ਪਟਿਆਲਾ ਦੀ ਟ੍ਰੈਫਿਕ ਪੁਲਿਸ ਵੱਲੋਂ ਸ਼ਲਾਘਾਯੋਗ ਕੰਮ ਕੀਤਾ ਗਿਆ। ਦੱਸ ਦਈਏ ਕਿ ਇੱਕ ਦਿਮਾਗੀ ਤੌਰ ਤੇ ਕਮਜ਼ੋਰ ਬੱਚੇ ਨੂੰ ਪੁਲਿਸ ਦੇ ਵੱਲੋਂ ਘਰਦਿਆਂ ਦੇ ਹਵਾਲੇ ਕੀਤਾ ਗਿਆ ਹੈ। ਟ੍ਰੈਫਿਕ ਦੇ ਏਐਸਆਈ ਬਲਜਿੰਦਰ ਸਿੰਘ ਬੁੱਟਰ ਨੇ ਦੱਸਿਆ ਕਿ ਇਹ ਆਪਣੇ ਆਪ ਨੂੰ ਲੁਧਿਆਣੇ ਦਾ ਵਸਨੀਕ ਦੱਸਦਾ ਸੀ, ਪਰ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਪਟਿਆਲੇ ਦਾ ਹੀ ਰਹਿਣ ਵਾਲਾ ਹੈ ਤਾਂ ਉਹਨਾਂ ਨੇ ਉਸ ਨੂੰ ਪਿਆਰ ਦੇ ਨਾਲ ਬੁਲਾ ਕੇ ਉਸ ਦੇ ਘਰਦਿਆਂ ਦਾ ਨੰਬਰ ਲਿੱਤਾ ਅਤੇ ਇਸ ਦੀ ਸੂਚਨਾ ਉਹਨਾਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਬੱਚੇ ਨੂੰ ਸਹੀ ਸਲਾਮਤ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਹਾਂਜੀ ਸਰ ਕੀ ਨਾਮ ਹੈ?
ਰਜੀਵ ਕੁਮਾਰ ਜੀ।
ਥੋੜ੍ਹਾ ਉੱਚੀ ਬੋਲੋ।
ਰਜੀਵ ਕੁਮਾਰ।
ਕੀ ਲੱਗਦਾ ਜੀ ਤੁਹਾਡਾ ਇਹ?
ਬੇਟਾ।
ਕੀ ਹੋਇਆ ਵੇ ਇਹਨੂੰ?
ਦਿਮਾਗੀ ਪੇਸ਼ੈਂਟ ਆ ਜੀ ਬਸ ਭੱਜ ਜਾਂਦਾ ਵਾ ਘਰੋਂ ਦੀ ਰੁੱਸ ਕੇ ਕਦੀ ਕੋਈ ਗੱਲ ਤੇ ਕੋਈ ਜਿੱਦ ਫੜ ਲੈਂਦਾ ਕੋਈ ਉਹ ਨਾ ਪੂਰੀ ਹੋਵੇ ਤਾਂ ਭੱਜ ਜਾਂਦਾ ਜੀ। ਦਵਾਈ ਚਲਾ ਰੱਖੀ ਹੈ ਜੀ ਸਾਰੇ ਕੁਛ ਪਰ ਆਰਾਮ ਨਹੀਂ ਆਉਂਦਾ ਪੈਦਾਇਸ਼ੀ ਆ ਇਹ ਜੀ ਬਸ ਦੇਈ ਜਾਂਦੇ ਦਵਾਈ ਇਹਦਾ ਇੱਕੋ ਹੀ ਕੰਮ ਆ ਜਿੱਦ ਫੜਨਾ ਭੱਜਣਾ ਬਸ ਘਰੋਂ ਦੀ।
ਹੁਣ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਇੱਧਰ ਹੈ?
ਫੋਨ ਨੰਬਰ ਯਾਦ ਆ ਜੀ ਇਹਨੂੰ। ਮੇਰਾ ਬਸ ਫੋਨ ਕਰਾ ਦਿੰਦਾ ਮੈਨੂੰ ਇਹੀ ਹੈ ਤਾਂ ਹੀ ਬਚ ਜਾਂਦਾ ਹਰ ਵਾਰੀ।
ਕਿਹਤੋਂ ਕਰਾਇਆ ਸੀ ਇਹਨਾਂ ਨੇ ਫੋਨ?
ਇਹ ਜੀ ਟ੍ਰੈਫਿਕ ਪੁਲਿਸ ਵਾਲੇ ਜੀ ਆਪਣਾ ਲੱਕੜ ਮੰਡੀ ਚੌਂਕ 'ਤੇ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਸਰ। ਅੱਜ ਅਸੀਂ ਜੋਗਿੰਦਰ ਸਿੰਘ ਮੇਰਾ ਨਾਮ ਜੀ।
ਉੱਚੀ ਬੋਲਿਓ ਮਾੜਾ ਜਿਹਾ।
ਲੱਕੜ ਮੰਡੀ ਚੌਂਕ ਦੇ ਵਿੱਚ ਸਾਡੀ ਡਿਊਟੀ ਲੱਗੀ ਹੋਈ ਸੀ ਤਾਂ ਇੱਕ ਬੱਚਾ ਸਾਡੇ ਕੋਲ ਆਇਆ, ਆ ਕੇ ਸਾਨੂੰ ਸੰਬੋਧਨ ਕੀਤਾ ਕਿ ਮੈਂ ਲੁਧਿਆਣੇ ਤੋਂ ਆਇਆ, ਮੈਨੂੰ ਕੋਈ ਟਰੱਕ ਡਰਾਈਵਰ ਲੈ ਆਇਆ। ਜਦੋਂ ਅਸੀਂ ਇਹਦੀ ਪੜਤਾਲ ਕੀਤੀ ਤਾਂ ਸਾਡੇ ਇਹ ਲੋਕਲ ਸਿਟੀ ਸਨੌਰ ਦਾ ਇਹ ਰਹਿਣ ਵਾਲਾ। ਇਹਦੇ ਫਾਦਰ ਨੂੰ ਕਾਲ ਕੀਤੀ, ਉਹਨਾਂ ਨੂੰ ਬੁਲਾਇਆ ਤੇ ਇਹਨਾਂ ਨੂੰ ਉਹਨਾਂ ਦੇ ਸਪੁਰਦ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਵੀ ਪਟਿਆਲੇ ਦਾ ਹੈ?
ਜੀ, ਇਹਦੇ ਕੋਲੇ ਅਸੀਂ ਇਹਨੂੰ ਪਹਿਲਾਂ ਪਾਣੀ ਵਗੈਰਾ ਪਾਇਆ, ਆਪਣੇ ਭਰੋਸੇ 'ਚ ਲਿਆ। ਉਸ ਤੋਂ ਬਾਅਦ ਇਹਦੇ ਕੋਲੋਂ ਨੰਬਰ ਲਿਆ ਕਿ ਤੇਰੇ ਘਰਦਿਆਂ ਦਾ ਕੋਈ ਨੰਬਰ ਤੈਨੂੰ ਯਾਦ ਹੋਵੇ, ਤਾਂ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਲੁਧਿਆਣੇ ਦੇ ਨੰਬਰ ਦਿੱਤੇ, ਕੋਈ ਕੇਵਲ ਕਾਕਾ ਫਾਸਟ ਵੇ 'ਚ ਲੱਗਾ, ਉਹਨਾਂ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਤੋਂ ਬਾਅਦ ਇਹਨੇ ਇੱਕ ਨੰਬਰ ਦਿੱਤਾ ਆਪਣੀ ਦਾਦੀ ਮਾਂ ਦਾ, ਤੇ ਜਿਹੜਾ ਕਿ ਇਹਨਾਂ ਦੇ ਫਾਦਰ ਸਾਹਿਬ ਦਾ ਨੰਬਰ ਸੀ, ਉਹ ਤੇ ਕਾਲ ਕਰਕੇ ਉਹਨਾਂ ਨੂੰ ਬੁਲਾਇਆ।